Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸ੍ਰੀ ਰਜੇਸ਼ ਸ਼ਰਮਾ PPS DSPD Bathinda ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ CIA staff 1 Bathinda ਦੀ ਪੁਲਿਸ ਪਾਰਟੀ ਨੂੰ ਮੁਖਬਰੀ ਦੇ ਆਧਾਰ ਤੇ ਸੂਚਨਾ ਮਿਲੀ ਕਿ ਰਮਨਦੀਪ ਭੰਗੂ ਪੁੱਤਰ ਮਹਿੰਦਰ ਸਿੰਘ ਵਾਸੀ ਗਲੀ ਨੰਬਰ R04 ਗੁਰੂ ਕੀ ਨਗਰੀ ਬਠਿੰਡਾ, ਜੋ ਹਾਥੀਆਂ ਦੇ ਮੰਦਰ ਵਾਲੀ ਗਲੀ ਵਿੱਚ ਡਿਵਾਈਸ ਫਿਕਸਰ ਦੇ ਨਾਮ ਪਰ ਮੋਬਾਈਲ ਰਿਪੇਅਰ ਦੀ ਦੁਕਾਨ ਕਰਦਾ ਹੈ, ਜੋ ਬਠਿੰਡਾ ਸ਼ਹਿਰ ਵਿੱਚ ਹੋਰਨਾਂ ਸ਼ਹਿਰਾਂ ਤੋਂ ਅਣਪਛਾਤੇ ਮੋਬਾਈਲ ਚੋਰਾਂ ਅਤੇ ਮੋਬਾਈਲ ਖੋਹ ਕਰਨ ਵਾਲੇ ਵਿਅਕਤੀਆਂ ਨਾਲ ਮਿਲ ਕੇ ਉਹਨਾਂ ਪਾਸੋਂ ਚੋਰੀ ਕੀਤੇ ਮੋਬਾਈਲ ਆਪਣੇ ਪਾਸ ਰੱਖਦਾ ਹੈ ਅਤੇ ਦੁਕਾਨ ਪਰ ਆਏ ਗਾਹਕਾਂ ਨੂੰ ਵੇਚਦਾ ਹੈ। ਗਾਹਕਾਂ ਪਾਸੋਂ ਖਰਾਬ ਫੋਨ ਸਸਤੇ ਰੇਟ ਵਿੱਚ ਖਰੀਦ ਕੇ ਚੋਰੀ ਅਤੇ ਖੋਹ ਕੀਤੇ ਮੋਬਾਈਲ ਫੋਨਾਂ ਦੇ ਵੱਖ-ਵੱਖ ਪਾਰਟਸ ਖੋਲ੍ਹ ਕੇ ਖਰਾਬ ਹੋਏ ਫੋਨਾਂ ਵਿੱਚ ਪਾ ਕੇ ਠੀਕ ਕਰਕੇ ਅੱਗੇ ਮਹਿੰਗੇ ਰੇਟਾਂ ਵਿੱਚ ਵੇਚਦਾ ਸੀ, ਜਿਸ ਕਾਰਨ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੋਂ ਅਣਪਛਾਤੇ ਵਿਅਕਤੀਆਂ ਪਾਸੋਂ ਚੋਰੀ ਅਤੇ ਖੋਹ ਕੀਤੇ ਮੋਬਾਈਲ ਦੀਆਂ ਵਾਰਦਾਤਾਂ ਅਤੇ ਮੋਬਾਈਲ ਫੋਨ ਟਰੇਸ ਨਹੀਂ ਹੋ ਰਹੇ ਸਨ। ਜਿਸ ਵਕਤ ਰਮਨਦੀਪ ਸਿੰਘ ਉਰਫ ਉਕਤ ਦੁਕਾਨ ਵਿੱਚ ਚੋਰੀ ਅਤੇ ਖੋਹ ਕੀਤੇ ਮੋਬਾਈਲਾਂ ਦੀ ਰਿਪੇਅਰ ਕਰ ਰਿਹਾ ਸੀ ਤਾਂ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ 1 ਵੱਲੋਂ ਰੇਡ ਕਰਕੇ ਇਸ ਦੇ ਕਬਜ਼ੇ ਵਿੱਚੋਂ 68 ਮੋਬਾਈਲ ਫੋਨ ਵੱਖ-ਵੱਖ ਮਾਰਕ ਬਰਾਮਦ ਕੀਤੇ ਗਏ, ਜਿਸ ਦੇ ਖਿਲਾਫ ਮੁਕੱਦਮਾ ਨੰਬਰ 55 9 ਮਈ 2024 ਧਾਰਾ 379, 411, 120 ਥਾਣਾ ਕੋਤਵਾਲੀ ਦਰਜ ਰਜਿਸਟਰਡ ਕਰਕੇ ਦੋਸ਼ੀ ਰਮਨਦੀਪ ਸਿੰਘ ਉਕਤ ਦੀ ਪੁੱਛ ਗਿੱਛ ਪਰ ਸਾਹਿਲ ਉਰਫ ਬਿੱਲਾ ਨੂੰ ਮੁਕੱਦਮਾ ਹਜਾ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸਾਫ਼ ਸੰਭਾਵਨਾ ਹੈ।
ਹੋਈ ਹੈ, ਕਿੱਡੀ ਵੱਡੀ ਮਾਤਰਾ 'ਚ ਮੋਬਾਈਲ ਫੋਨ ਤੇ ਖਾਸ ਤੌਰ ਤੇ ਆਈਫੋਨ ਫੜੇ ਗਏ ਨੇ।
ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਕ ਪਰਖ ਸਾਹਿਬ IPS ਅਤੇ SPD ਸ਼੍ਰੀ ਅਜੇ ਗਾਂਧੀ ਜੀ IPS ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ, ਕਿਉਂਕਿ ਲੋਕ ਸਭਾ ਇਲੈਕਸ਼ਨ ਨੇ, ਉਹਦੇ ਸੰਬੰਧੀ ਸਮੇਂ-ਸਮੇਂ ਤੇ ਬਾਜ਼ਾਰਾਂ ਦੇ ਵਿੱਚ ਹੋਰ ਜਗ੍ਹਾ ਆਪਾਂ ਚੈਕਿੰਗ ਵੀ ਕਰਦੇ ਹਾਂ। ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ, ਜਿਹੜਾ ਦੁਕਾਨ ਚਲਾ ਰਿਹਾ ਆਈ ਡਿਵਾਈਸ ਫਿਕਸਰ ਨੇੜੇ ਫਾਇਰ ਬ੍ਰਿਗੇਡ ਉੱਤੇ ਕਿਰਾਏ ਤੇ ਦੁਕਾਨ ਕਰਦਾ ਵਾ, ਇਹ 'ਤੇ ਅਸੀਂ ਕਾਬੂ ਕੀਤਾ ਵਾ। ਸਾਨੂੰ ਮੁਖਬਰੀ ਹੋਈ ਸੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ, ਉਹਨਾਂ ਦੇ ਸਪੇਅਰ ਪਾਰਟ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ ਵਾ। ਉਹ 'ਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ 68 ਫੋਨ, 68 ਫੋਨ ਬਰਾਮਦ ਕਰੇ ਨੇ। 65 ਫੋਨ ਆਈਫੋਨ ਨੇ, ਦੋ ਓਪੋ ਦੇ ਨੇ ਤੇ ਇੱਕ ਨੋਕੀਆ ਦਾ ਵਾ। ਇਹਦੀ ਪੁੱਛਗਿੱਛ ਦੇ ਆਧਾਰ ਤੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਂ ਦਾ ਬੰਦਾ, ਸੁਲਤਾਨਵਿੰਡ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹਨੂੰ ਅਸੀਂ ਕੱਲ੍ਹ ਗ੍ਰਿਫਤਾਰ ਕੀਤਾ ਵਾ। ਇਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਹੈ, ਤਫਤੀਸ਼ ਜਾਰੀ ਹੈ।
ਸਰ, ਕਿਸ ਤਰ੍ਹਾਂ ਦੇ ਆਈਫੋਨ ਸੀ? ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਮਾਡਲ ਨੇ?
ਇਹ ਸਾਰੇ ਮਹਿੰਗੇ ਆ ਜੀ। ਆਈਫੋਨ 15, 14, 13 ਪ੍ਰੋ ਮੈਕਸ ਸਾਰੇ ਮਹਿੰਗੇ ਫੋਨ ਨੇ।
ਪਰ ਸਰ, ਅੱਗੇ ਇਹ ਵੇਚਦੇ ਬੂਚਦੇ ਸੀ ਕੋਈ? ਹੁਣ ਤੱਕ ਤਫਤੀਸ਼ ਸਾਹਮਣੇ ਆਇਆ ਕੀ ਕਰਦੇ ਸੀ ਅੱਗੇ ਇਹ ਜਾਂ ਕਿਵੇਂ?
ਇਹ ਤਫਤੀਸ਼ ਕਰ ਰਹੇ ਆ ਜੀ। ਇਹਨਾਂ ਬਾਰੇ ਡਾਟਾ ਲੈ ਰਹੇ ਆ ਵੀ ਕਿੱਥੋਂ ਕਿੱਥੋਂ ਚੋਰੀ ਹੋਏ ਨੇ, ਕਿਉਂਕਿ ਹੁਣ ਇਹ ਪਤਾ ਨਹੀਂ, ਹਜੇ ਕਲੀਅਰ ਨਹੀਂ ਹੋਇਆ, ਇਹ ਤਫਤੀਸ਼ ਦਾ ਹਿੱਸਾ ਵਾ ਵੀ ਇਹ ਕਿੱਥੋਂ ਕਿੱਥੋਂ ਫੋਨ ਆਏ ਨੇ ਇਹਦੇ ਕੋਲੇ। ਪਰ ਇੰਨੇ ਫੋਨ ਆਣੇ ਬਹੁਤ ਵੱਡੀ ਗੱਲ ਆ।
ਸਰ, ਇਹ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ, ਜੇ ਤਫਤੀਸ਼ ਅੱਗੇ ਪੁਲਿਸ ਕਰਦੀ ਹੈ?
ਬਿਲਕੁਲ ਵਧੂਗੀ ਜੀ।
ਕਿਉਂਕਿ ਪੁਲਿਸ ਵੱਲੋਂ ਵੀ ਸਮੇਂ-ਸਮੇਂ ਦੁਕਾਨਦਾਰਾਂ ਨੂੰ ਵੀ ਅਗਾਹ ਕੀਤਾ ਜਾਂਦਾ, ਜਿਵੇਂ ਸਿਮ ਕਾਰਡ ਵੇਚਦੇ ਨੇ, ਵੀ ਜੇ ਕਿਸੇ ਨੂੰ ਵੇਚਦੇ ਨੇ ਤਾਂ ਉਹਦਾ ਰਿਕਾਰਡ ਰੱਖਿਆ ਜਾਵੇ, ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰੂਫ ਲੈ ਕੇ ਰੱਖਿਆ ਜਾਵੇ। ਪਰ ਇਹ ਜਿਹਾ ਕੁਝ ਵੀ ਇਹਦੇ ਕੋਲ ਨਹੀਂ ਪਾਇਆ ਗਿਆ। ਇਹਨਾਂ ਬਾਰੇ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ 68 ਫੋਨ ਕਿੱਥੋਂ ਆਏ ਨੇ, ਕਿਸ ਦੇ ਨੇ, ਕੁਝ ਨਹੀਂ ਹੈ।
ਫਿਲਹਾਲ ਗ੍ਰਿਫਤਾਰੀ ਕਿੰਨੇ ਹੋ ਗਏ ਸਰ ਇਸ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ।